ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਆਲੂ ਗਾਜਰਾਂ ਬਣਾ ਕੇ ਤਿਆਰ ਕਰਾਂਗੇ ਮਟਰ ਪਾ ਕੇ। ਤੇ ਇੱਥੇ ਅਸੀਂ ਗਾਜਰਾਂ ਨੂੰ ਕੱਟ ਕੇ ਧੋ ਲਿਆ ਸੀ, ਆਲੂ ਵੀ ਅਸੀਂ ਕੱਟ ਲਏ ਸੀ, ਇੱਧਰ ਮਟਰ ਵੀ ਕੱਢ ਲਏ ਸੀ ਅਸੀਂ। ਤੇ ਜੇ ਤੁਸੀਂ ਪਹਿਲੀ ਵਾਰੀ ਵੀਡੀਓ ਦੇਖਦੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਅਸੀਂ ਗਾਜਰਾਂ ਨੂੰ ਤੜਕਾ ਲਾ ਦੇਵਾਂਗੇ। ਗਾਜਰਾਂ ਨੂੰ ਅਸੀਂ ਤੜਕਾ ਲਾਵਾਂਗੇ ਪਤੀਲੇ ਵਿੱਚ। ਤੇ ਹੁਣ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਗਰਮ ਕਰ ਲਿਆ ਸੀ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਜੀਰੇ ਨੂੰ ਤੜਕ ਦੇਵਾਂਗੇ। ਜੀਰਾ ਤੜਕ ਕੇ ਇੱਥੇ ਲਿਆ ਸੀ ਅਦਰਕ, ਲਸਣ, ਤੇ ਇਹਨਾਂ ਨੂੰ ਅਸੀਂ ਪਾ ਦੇਵਾਂਗੇ। ਇੱਥੇ ਬਰੀਕ ਕੱਟੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਮਿਕਸ ਕਰ ਦੇਵਾਂਗੇ। ਪਿਆਜ਼ਾਂ ਨੂੰ 3-4 ਮਿੰਟ ਵਾਸਤੇ ਭੁੰਨਿਆ ਸੀ। ਹੁਣ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ। ਹਰੀਆਂ ਮਿਰਚਾਂ ਪਾ ਕੇ ਅਸੀਂ ਨਾਲ ਹੀ ਨਮਕ ਪਾ ਦੇਵਾਂਗੇ ਇਹਦੇ। ਨਮਕ ਪਾ ਕੇ ਕਾਲੀ ਮਿਰਚ ਪਾ ਦਾਂਗੇ, ਧਨੀਆ ਪਾਊਡਰ, ਅੱਧੇ ਚਮਚੇ ਤੋਂ ਵੀ ਘੱਟ ਪਾਵਾਂਗੇ ਲਾਲ ਮਿਰਚ ਦਾ ਪਾਊਡਰ, ਹਲਦੀ ਪਾਊਡਰ, ਤੇ ਨਾਲ ਹੀ ਹੁਣ ਅਸੀਂ ਪਾ ਦੇਵਾਂਗੇ ਟਮਾਟਰ। ਟਮਾਟਰ ਪਾ ਕੇ ਮਿਕਸ ਕਰ ਦੇਵਾਂਗੇ। ਹੁਣ ਅਸੀਂ ਤੜਕੇ ਦੇ ਵਿੱਚ ਆਲੂ ਪਾ ਦੇਵਾਂਗੇ। ਆਲੂ ਪਾ ਕੇ ਤੜਕੇ ਦੇ ਵਿੱਚ ਤੜਕਾ ਵੀ ਨਾਲੋਂ ਨਾਲ ਭੁੱਜਿਆ ਜਾਏਗਾ, ਆਲੂ ਵੀ ਗਲ ਜਾਣਗੇ। ਤੜਕੇ ਦੇ ਵਿੱਚ ਅਸੀਂ ਆਲੂ ਪਾ ਦਈਏ, ਬਹੁਤ ਜਲਦੀ ਆਲੂ ਪੱਕ ਜਾਂਦੇ ਆ ਤੇ ਆਪਣਾ ਤੜਕਾ ਵੀ ਨਾਲ ਨਾਲ ਰੈਡੀ ਹੋ ਜਾਂਦਾ ਬਿਲਕੁਲ ਵਧੀਆ ਤਰੀਕੇ ਨਾਲ। ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਆਲੂਆਂ ਨੂੰ ਹੁਣ ਅਸੀਂ ਚੈੱਕ ਕਰ ਲਵਾਂਗੇ। ਆਲੂਆਂ ਨੂੰ 5 ਕੁ ਮਿੰਟ ਹੋ ਗਏ ਸੀ ਪੱਕਦਿਆਂ ਨੂੰ, ਤੇ ਆਲੂ ਬਹੁਤ ਵਧੀਆ ਮਸਾਲੇ ਦੇ ਨਾਲ ਭੁੱਜ ਹੋ ਗਏ ਆ। ਤੇ ਤੁਸੀਂ ਦੇਖ ਸਕਦੇ ਮਸਾਲਾ ਵੀ ਲਾਲ ਹੋ ਗਿਆ ਸੀ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਮਟਰ ਤੇ ਨਾਲ ਹੀ ਪਾਵਾਂਗੇ ਅਸੀਂ ਗਾਜਰਾਂ। ਮਿਕਸ ਕਰ ਦੇਵਾਂਗੇ ਹੁਣ ਸਬਜ਼ੀ ਨੂੰ। ਗਾਜਰਾਂ ਪਾ ਕੇ ਅਸੀਂ ਮਿਕਸ ਕਰ ਦਿੱਤੀਆਂ ਸੀ ਤੇ ਪਤੀਲੇ 'ਚ ਬਣਾਉਣ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟ ਬਣਦੀ ਆ। ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ ਮੈਂ ਇੱਕ ਦੋ ਵਾਰੀ ਪਹਿਲੇ ਵੀ ਚੈੱਕ ਕਰ ਲਿਆ ਸੀ।
ਤੇ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਪਤੀਲੇ 'ਚ ਸਬਜ਼ੀ। ਤੇ ਸਭ ਆਲੂਆਂ ਨੂੰ ਅਸੀਂ ਹੁਣ ਚੈੱਕ ਕਰ ਲਵਾਂਗੇ। ਆਲੂ ਗਲ ਕੇ ਤਿਆਰ ਹੈ ਆਲੂ। ਸਬਜ਼ੀ ਨੂੰ ਚੈੱਕ ਕਰ ਦਵਾਂਗੇ। ਸਬਜ਼ੀ ਵਿੱਚ ਪਾ ਦੇਵਾਂਗੇ ਅਸੀਂ ਗਰਮ ਮਸਾਲਾ ਤੇ ਨਾਲ ਹੀ ਪਾਵਾਂਗੇ ਅਸੀਂ ਹੁਣ ਧਨੀਆ। ਧਨੀਆ ਪਾ ਕੇ ਮਿਕਸ ਕਰ ਦੇਵਾਂਗੇ। ਤੇ ਗਾਜਰਾਂ ਦੀ ਸਬਜ਼ੀ ਘੁਲੀ ਘੁਲੀ ਬਣ ਕੇ ਰੈਡੀ ਹੋ ਗਈ ਆ। ਸਬਜ਼ੀ ਨੂੰ ਅਸੀਂ ਕੰਟੇਨਰ ਵਿੱਚ ਪਾ ਦੇਵਾਂਗੇ। ਗਰਮ ਗਰਮ ਗਾਜਰਾਂ ਦੀ ਸਬਜ਼ੀ ਪਰੌਂਠੇ ਨਾਲ, ਰੋਟੀ ਨਾਲ ਬਹੁਤ ਜ਼ਿਆਦਾ ਟੇਸਟ ਲੱਗਦੀ ਆ। ਜੇ ਤੁਹਾਨੂੰ ਗਾਜਰਾਂ ਦੀ ਸਬਜ਼ੀ ਦੀ ਰੈਸਪੀ ਪਸੰਦ ਆਈ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀ। ਸਬਜ਼ੀ ਦੇ ਆਪਾਂ ਦੇਸੀ ਘਿਓ ਪਾ ਦੇਵਾਂਗੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਗਾਜਰਾਂ ਦੀ ਸਬਜ਼ੀ ਬਹੁਤ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੋਈ ਆ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।